ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN. ਅੱਛਾ, ਤੁਸੀਂ ਕਦੇ ਨੋਟ ਕੀਤਾ ਹੈ ਕਿ ਸਾਡੀਆਂ ਆਦਤਾਂ ਬੜੀ ਜਲਦੀ ਪੱਕ ਜਾਂਦੀਆਂ ਨੇ? ਪੱਕ ਜਾਂਦੀਆਂ ਮੀਨਸ ਕਿ ਲਗਾਤਾਰ, ਇਹ ਕਹਿੰਦੇ ਇੱਕ ਸਰਚ ਵੀ ਹੋਈ ਆ ਕਿ ਜਦੋਂ ਤੁਸੀਂ ਲਗਾਤਾਰ ਕੋਈ ਚੀਜ਼, 6 ਮਹੀਨੇ ਤਾਂ ਕਾਫੀ ਦੂਰੀ ਆ, ਇੱਕ ਇੱਕ ਜਗ੍ਹਾ ਮੈਂ ਪੜ੍ਹਿਆ ਸੀ ਕਿ 7 ਸਾਲ ਚੱਲਿਆ ਰਿਸ਼ਤਾ ਜੋ ਹੈ ਉਹ ਆਟੋਮੈਟਿਕਲੀ ਮਜ਼ਬੂਤ ਹੋ ਜਾਂਦਾ ਏ, ਤੇ ਜੇ 9 ਸਾਲ ਚੱਲ ਜਾਵੇ ਤਾਂ ਸਮਝੋ ਫਿਰ ਐਂ ਹੀ ਲੱਗਦਾ ਏ 7 ਜਾਂ 9 ਮਹੀਨੇ। ਪਰ ਮੇਰੇ ਹਿਸਾਬ ਦੇ ਨਾਲ ਇਹ ਵੀ ਆ ਕਿ ਤੁਸੀਂ ਇੱਕ ਹਫਤਾ ਲਗਾਤਾਰ ਇੱਕ ਰੂਟੀਨ ਫੋਲੋ ਕਰਨੀ ਸ਼ੁਰੂ ਕਰ ਦਿਓ ਤੇ ਅਗਲੇ ਹਫਤੇ ਤੁਹਾਨੂੰ ਅਚਬੀ ਹੋਣੀ ਸ਼ੁਰੂ ਹੋ ਜਾਂਦੀ ਆ ਕਿ ਉਹ ਮਨ ਉਦਣ ਉਦਣ ਉਸੇ ਉਸੇ ਟਾਈਮ ਤੇ ਕਰਦਾ। ਐਗਜ਼ਾਮਪਲ ਤੁਹਾਨੂੰ ਦਿੰਦੀ ਆ ਕਿ ਜਿੱਦਾਂ ਤੁਸੀਂ, ਛੋਟੀ ਜਿਹੀ ਐਗਜ਼ਾਮਪਲ ਇਹ ਆ ਕਿ ਤੁਸੀਂ ਰਾਤ ਨੂੰ 10 ਵਜੇ ਖਾਣਾ ਖਾਣਾ ਸ਼ੁਰੂ ਕਰਤਾ ਤੇ ਤੁਹਾਨੂੰ ਅਗਲੇ ਦਿਨ 10 ਵਜੇ ਹੀ ਭੁੱਖ ਲੱਗ ਜਾਣੀ, ਭਾਵੇਂ ਤੁਸੀਂ 8 ਵਜੇ ਖਾਧਾ ਵੀ ਹੋਵੇ। ਹੈਗਾ ਇਦਾਂ ਨੋਟ ਕੀਤਾ ਕਦੀ? ਹੁੰਦਾ ਏ। ਹੁਣ ਚਾਹ ਤੁਸੀਂ, ਛੁੱਟੀਆਂ ਹੋਈਆਂ, ਤੁਸੀਂ ਆਮ ਸਵੇਰੇ ਚਾਹ ਪੀਂਦੇ ਹੋ, ਸਵੇਰੇ ਚਾਹ ਪੀਂਦੇ ਹੋ ਤੁਸੀਂ, ਔਰ ਛੋਟੀ ਜਿਹੀ ਚੀਜ਼ ਹੈ ਇੱਕ, ਹਨਾ, ਸਭ ਦੀ ਰੂਟੀਨ ਬਣੀ ਹੋਈ ਆ ਪੀਣਾ। ਤੇ ਕੋਈ ਲੋਕ ਦਫ਼ਤਰ ਜਾਂਦੇ ਆ, ਉੱਥੇ ਜਾਂਦੇ ਆ, ਤਾਂ ਉਹਨੇ ਵਿੱਚ ਚਾਹ, ਜਿੱਦਣ ਉਹ ਘਰ ਹੋਣਗੇ ਨਾ, ਮੰਨ ਲਓ ਤੁਸੀਂ ਆਫਿਸ ਜਾ ਰਹੇ ਹੋ, ਤੁਹਾਨੂੰ 10 ਵਜੇ ਇੱਥੇ ਚਾਹ ਮਿਲਦੀ ਹੈ ਕਿ ਸਾਰਿਆਂ ਨੂੰ ਮਿਲਣੀ ਹੁੰਦੀ ਹੈ। ਨੌਕਰੀ ਪੇਸ਼ਾ ਵਾਲੇ ਜਾਣਦੇ ਹੋਣਗੇ, ਜਿਨ੍ਹਾਂ ਦੀ ਦੁਕਾਨਦਾਰੀ ਉਹਨਾਂ ਨੂੰ ਵੀ ਲੱਗਦਾ ਕਿ 10 ਵਜੇ, ਜਾਂ ਕਈਆਂ ਦੀ ਆਦਤ ਘਰ 'ਚ ਵੀ ਆ ਕਿ 10 ਵਜੇ ਕੇ ਪੀਣੀ ਆ, ਤਾਂ ਉਧਰ 10 ਵਜੇ ਨਹੀਂ ਕਿ ਉਧਰੋਂ ਜੀ ਨਹੀਂ, ਚਾਹ ਬਣਾ ਲਓ, ਟਾਈਮ ਹੋ ਗਿਆ, 10 ਵੱਜ ਗਏ ਆ, ਅੱਜ ਚਾਹ ਨਹੀਂ ਪੀਤੀ। ਮਤਲਬ ਕੀ ਹੋਇਆ ਕਿ ਤੁਹਾਡਾ ਮਨ ਉਸ ਪਾਸੇ ਨੂੰ ਭੱਜਣਾ ਸ਼ੁਰੂ ਕਰ ਦਿੰਦਾ ਜਿਸ ਪਾਸੇ ਨੂੰ ਤੁਸੀਂ ਰੂਟੀਨ ਬਣਾ ਲਈ ਆ, ਤੇ ਤੁਸੀਂ ਆਪਣੇ ਆਪ ਨੂੰ ਉਸ ਵਰਗਾ ਬਣਾ ਲੈਂਦੇ ਹੋ। ਸਮਝ ਗਏ ਤੁਸੀਂ? ਹੁਣ ਸਮਝੋ ਇੱਕ ਗੱਲ, ਮੈਂ ਐਗਜ਼ਾਮਪਲ ਦੇਣ ਲੱਗੀ ਹਾਂ। ਜਦੋਂ ਕਿਸੇ ਚੀਜ਼ ਦੀ ਸਹਿਣ ਸ਼ਕਤੀ ਇਨਸਾਨ ਨੂੰ ਔਖਾ ਕਰਦੀ ਹੈ ਤਾਂ ਇਨਸਾਨ ਉਸ ਮੁਤਾਬਕ ਆਪਣੇ ਆਪ ਨੂੰ ਢਾਲ ਲੈਂਦਾ, ਉਸ ਨੂੰ ਸਹਿਣ ਦੀ, ਉਸ ਤਰੀਕੇ ਨਾਲ ਰਹਿਣ ਦੀ ਆਦਤ ਪੈ ਜਾਂਦੀ। ਇਹ ਬਿਲਕੁਲ 101% ਸੱਚਾਈ ਆ। ਕੋਈ ਤੁਹਾਨੂੰ ਆਪਣੀ ਪਰੇਸ਼ਾਨੀ ਦੱਸੇ ਨਾ, ਤੁਸੀਂ ਉਸ ਨੂੰ ਥੋੜੀ ਜਿਹੀ ਸਲਾਹ ਦਿਓ, ਤੁਸੀਂ ਇਦਾਂ ਕਰ ਲਓ, ਤੁਸੀਂ ਕਿਉਂ ਸੁਣਦੇ ਹੋ, ਨਹੀਂ ਚੱਲ ਕੋਈ ਨਾ, ਫਿਰ ਉਹਦੇ ਨਾਲ ਐ, ਫਿਰ ਐ ਤੇ ਫਿਰ ਐ, ਉਹਦੇ ਤੁਹਾਨੂੰ 4 ਨਹੀਂ 14 ਵਿਊ ਦੇ ਦੂਗਾ ਹੋਰ ਪਾਸੇ ਨੂੰ ਸੋਚ ਕੇ ਕਿ ਜੇ ਫਿਰ ਐ ਕੀਤਾ ਤਾਂ, ਯਾਨੀ ਉਹਨੇ ਨਾ ਇੱਕ ਕਵਰ ਬਣਾ ਲਿਆ, ਆਪਣੀ ਸੋਚ ਦੇ ਮੁਤਾਬਕ ਬਣਾ ਲਿਆ ਕਿ ਇਹਦੇ ਚੋਂ ਮੈਂ ਨਿਕਲਣ ਦੀ ਕੋਸ਼ਿਸ਼ ਨਹੀਂ ਕਰਨੀ ਕਿਉਂਕਿ ਐ ਮੈਂ ਤੇ ਐ ਮੈਂ ਤੇ ਐ ਮੈਂ। ਹੁਣ ਮੈਂ ਤੁਹਾਨੂੰ ਇਹਦਾ ਲੌਜੀਕ ਵੀ ਦੱਸ ਦਿੰਨੀ ਆ। ਕਹਿੰਦੇ ਡੱਡੂ ਨੂੰ ਨਾ ਜਦੋਂ ਕਿਸੇ ਗਰਮ ਚੀਜ਼ ਵਿੱਚ ਰੱਖਿਆ ਜਾਂਦਾ, ਮੰਨ ਲਓ ਰੇਤੇ 'ਚ ਰੱਖਤਾ, ਪਾਣੀ 'ਚ ਰੱਖਤਾ, ਤਾਂ ਉਹ ਪਾਣੀ ਨੂੰ ਮੰਨ ਲਓ ਤੁਸੀਂ ਉਬਾਲਣਾ ਸ਼ੁਰੂ ਕੀਤਾ ਜਾਂ ਰੇਤਾ ਗਰਮ ਕਰਨਾ ਸ਼ੁਰੂ ਕੀਤਾ, ਤਾਂ ਉਹ ਕੀ ਕਰਦਾ, ਰੇਤੇ ਤੋਂ ਨਿਕਲਦਾ ਨਹੀਂ, ਛਾਲ ਨਹੀਂ ਮਾਰਦਾ, ਉਹ ਆਪਣੀ ਬਾਡੀ ਨੂੰ ਉਸੇ ਤਰ੍ਹਾਂ ਮੁਤਾਬਕ ਬਣਾਉਣਾ ਸ਼ੁਰੂ ਕਰ ਦਿੰਦਾ। ਅਸੀਂ ਆਪਣੇ ਮਨ ਨੂੰ ਪਰਿਸਥਿਤੀਆਂ ਮੁਤਾਬਕ ਬਣਾਉਣਾ ਸ਼ੁਰੂ ਕਰ ਦਿੰਦੇ ਕਿ ਇਦਾਂ ਹੈ ਇਸ ਕਰਕੇ ਇਦਾਂ ਹੈ, ਇਹ ਇਦਾਂ ਹੈ ਇਸ ਕਰਕੇ ਇਦਾਂ ਹੈ। ਸਮਝ ਗਏ ਨਾ? ਪਰਿਸਥਿਤੀ ਮੁਤਾਬਕ ਬੜਾ ਵਧੀਆ ਇਨਸਾਨ ਨੇ ਆਪਣੇ ਆਪ ਨੂੰ ਜਵਾਬ ਦਿੱਤਾ ਤੇ ਉਸ ਪਰਿਸਥਿਤੀ 'ਚ ਹੀ ਰਹੇ, ਛਾਲ ਮਾਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਕਿਉਂ ਬਈ ਐਦਾਂ ਕਿੱਦਾਂ, ਹਨਾ? ਤਾਂ ਹੁਣ ਕੀ ਹੋਇਆ, ਡੱਡੂ ਨੂੰ ਜਦੋਂ ਤੁਸੀਂ ਗਰਮ ਰੇਤੇ 'ਚ, ਗਰਮ ਪਾਣੀ 'ਚ ਰੱਖਿਆ ਤਾਂ ਉਹਨੇ ਆਪਣੀ ਟੈਂਪਰੇਚਰ, ਆਪਣੀ ਬਾਡੀ ਦਾ ਟੈਂਪਰੇਚਰ ਉਸ ਮੁਤਾਬਕ ਸੈੱਟ ਕਰਨਾ ਸ਼ੁਰੂ ਕਰ ਦਿੱਤਾ।
ਹੈਨਾ? ਤਾਂ ਹੌਲੀ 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 ਉਹ ਪਾਣੀ ਦਾ ਟੈਂਪਰੇਚਰ ਵੱਧਦਾ ਗਿਆ, ਉਹਨੇ ਆਪਣੇ ਆਪ ਨੂੰ ਸੈੱਟ ਕਰਨਾ ਸ਼ੁਰੂ ਕਰਤਾ ਤੇ ਇੱਕ ਟਾਈਮ ਇਹੋ ਜਿਹਾ ਆਉਂਦਾ ਹੈ ਕਿ ਜਦੋਂ ਉਹ ਉਸ ਚੀਜ਼ ਨੂੰ ਸਹਿਣ ਨਹੀਂ ਕਰ ਸਕਦਾ ਤਾਂ ਉਹ ਖਤਮ ਹੋ ਜਾਂਦਾ ਹੈ। ਪਰ ਉੱਥੋਂ ਛਾਲ ਮਾਰ ਕੇ ਨਿਕਲਦਾ ਨਹੀਂ ਹੈ। ਵੱਡੀ ਗੱਲ ਤਾਂ ਇਹ ਆ। ਤੇ ਜਿੰਨੀ ਦੇਰ ਤੱਕ ਅਸੀਂ ਇਹਨਾਂ ਸਥਿਤੀਆਂ ਤੇ ਪਰਿਸਥਿਤੀਆਂ ਨੂੰ ਸਹਾਂਗੇ ਤਾਂ ਤੁਸੀਂ ਉਦਾਂ ਦੇ ਹੀ ਵਕਤ ਅਨੁਸਾਰ ਬਣਦੇ ਜਾਓਗੇ। ਇਹ ਸਮਾਜ ਰੀਤੀਆਂ ਕੁਝ ਵੀ ਐਨੀਥਿੰਗ। ਦੇਖੋ, ਮੇਰੇ ਕਹਿਣ ਦਾ, ਐਗਜ਼ਾਮਪਲ ਦੇਣ ਦਾ ਤੁਹਾਡਾ ਇਹੀ ਮਤਲਬ ਸੀ ਕਿ ਜ਼ਿੰਦਗੀ ਤੁਹਾਡੀ ਹੈ, ਰੂਲਸ ਤੁਹਾਡੇ ਹੋਣੇ ਚਾਹੀਦੇ ਆ, ਹਨਾ? ਤਰੀਕੇ ਤੁਹਾਡੇ ਹੋਣੇ ਚਾਹੀਦੇ ਆ ਆਪਣੀ ਜ਼ਿੰਦਗੀ ਨੂੰ ਜਿਉਣ ਦੇ। ਤਾਂ ਫਿਰ ਜਦੋਂ ਤੁਸੀਂ ਦੂਜਿਆਂ ਦੇ ਤਰੀਕੇ ਦੇ ਮੁਤਾਬਕ ਆਪਣੇ ਆਪ ਨੂੰ ਢਾਲੀ ਜਾਂਦੇ ਹੋ, ਢਾਲੀ ਜਾਂਦੇ ਹੋ, ਫਿਰ ਉਹ ਤੁਹਾਡੀ ਆਦਤ ਹੌਲੀ ਹੌਲੀ, ਇੱਥੇ ਇਦਾਂ ਨਹੀਂ ਕਰਨਾ, ਇੱਥੇ ਐ ਨਹੀਂ ਹੋਣਾ, ਇੱਥੇ ਆ ਤੈਨੂੰ ਸਹਿਣਾ ਪੈਣਾ, ਇੱਥੇ ਆ ਤੈਨੂੰ ਚੁੱਪ ਰਹਿਣਾ ਪੈਣਾ, ਇੱਥੇ ਤੈਨੂੰ ਆਹ ਕਰ। ਜਦੋਂ ਨਾ ਬੰਦੇ ਕੋਲ ਬੜਾ ਅੱਛਾ ਜਵਾਬ ਵੀ ਹੁੰਦਾ ਕਿਸੇ ਚੀਜ਼ ਦਾ, ਮਨ ਵੀ ਕਰਦਾ ਹੁੰਦਾ ਗੱਲ ਦਾ ਜਵਾਬ ਦੇਣ ਨੂੰ, ਪਰ ਨਹੀਂ, ਚੱਲ ਛੱਡ ਪਰੇ, ਮੈਂ ਕਿਹਾ ਕਾਹਨੂੰ ਜਵਾਬ ਦੇਣਾ, ਜ਼ਬਾਨ ਕਾਹਦੇ ਲਈ ਦਿੱਤੀ ਆ ਰੱਬ ਨੇ? ਗਲਤ ਜਵਾਬ ਨਾ ਦਿਓ, ਗਲਤ ਤਰੀਕੇ ਨਾਲ, ਤਰੀਕਾ ਗਲਤ ਹੁੰਦਾ, ਜਵਾਬ ਕੋਈ ਗਲਤ ਨਹੀਂ ਹੁੰਦਾ, ਹੈਨਾ? ਪਰ ਕਹਿੰਦੇ ਆ ਕਿ ਕੁਝ ਚੀਜ਼ਾਂ ਦੇ ਸਵਾਲਾਂ ਦਾ ਜਵਾਬ ਵਕਤ ਦੇ ਜਾਂਦਾ ਹੈ ਤੇ ਕੁਝ ਚੀਜ਼ਾਂ ਇਹ ਨਹੀਂ ਕਿ ਤੁਸੀਂ ਇਸ ਤਰ੍ਹਾਂ ਤੇ ਛੱਡੋ ਕਿ ਵਕਤ ਦਊਗਾ ਜੀ ਜਵਾਬ, ਵਕਤ ਦਊਗਾ ਜੀ ਜਵਾਬ। ਹਾਂ, ਠੀਕ ਹੈ, ਵਕਤ ਜਵਾਬ ਦਿੰਦਾ ਹੈ, ਪਰ ਉਹਦਾ ਇੰਤਜ਼ਾਰ ਕਰਨਾ ਵੀ ਇਨਸਾਨ ਦੇ ਸੁਭਾਅ ਤੇ ਡਿਪੈਂਡ ਕਰਦਾ ਹੈ। ਕਈ ਲੋਕ ਵਕਤ ਦਾ ਇੰਤਜ਼ਾਰ ਹੀ ਨਹੀਂ ਕਰਦੇ, ਤਾਂ ਉਹਦੇ 'ਚ ਕਈ ਵਾਰੀ ਅਸੀਂ ਗਲਤੀਆਂ ਕਰ ਬੈਠਦੇ ਹਾਂ। ਤਾਂ ਆਪਣੇ ਆਪ ਨੂੰ ਡੱਡੂ ਨਾ ਬਣਾਓ, ਆਪਣੇ ਆਪ ਨੂੰ ਕਿਸੇ ਅਨੁਸਾਰ, ਚੀਜ਼ ਅਨੁਸਾਰ। ਮੈਂ ਇਹ ਨਹੀਂ ਕਹਿੰਦੀ ਕਿ ਛਾਲ ਮਾਰ ਦਿਓ ਪਹਿਲਾਂ ਹੀ, ਥੋੜਾ ਐਡਜਸਟ ਕਰੋ, ਥੋੜਾ ਐਡਜਸਟ ਕਰੋ ਕਿ ਪਰਿਵਾਰ ਨਾਲ, ਆਪਣਿਆਂ ਨਾਲ ਹੌਲੀ ਹੌਲੀ। ਇੱਕ ਮੇਨ ਗੱਲ ਹਮੇਸ਼ਾ ਜ਼ਿੰਦਗੀ 'ਚ ਯਾਦ ਰੱਖਣੀ ਚਾਹੀਦੀ ਆ, ਬੜਿਆਂ ਨੂੰ ਵੀ, ਛੋਟਿਆਂ ਨੂੰ ਵੀ, ਬੱਚਿਆਂ ਨੂੰ ਵੀ, ਕਿ ਹਮੇਸ਼ਾ ਜਦੋਂ ਤੁਸੀਂ ਕਿਸੇ ਵੀ ਤਰ੍ਹਾਂ ਨਾਲ ਆਪਣੀ ਫੈਮਿਲੀ ਚੋਂ, ਆਪਣਿਆਂ ਚੋਂ ਜਾਂ ਆਪਣਿਆਂ ਤੋਂ ਦੂਰ ਗਏ ਹੋ ਜਾਂ ਕਿਸੇ ਜਗ੍ਹਾ ਤੇ ਐਡਜਸਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਜਾਂ ਅਗਲੇ ਨੂੰ ਆਪਣੇ ਵਰਗਾ ਬਣਾ ਲਓ ਤੇ ਜਾਂ ਅਗਲੇ ਵਰਗਾ ਬਣ ਜਾਓ, ਤਾਂ ਹੀ ਜ਼ਿੰਦਗੀ ਸੌਖੀ ਲੰਘਦੀ ਆ। ਤੇ ਜੇ ਤੁਸੀਂ ਆਪਣੇ ਤਰੀਕੇ ਨਾਲ ਜ਼ਿੰਦਗੀ ਜਿਉਣੀ ਹੈ ਤਾਂ ਆਪਣੇ ਪੈਰਾਂ ਤੇ ਖੜਨਾ ਸ਼ੁਰੂ ਕਰੋ। ਸਾਡੇ ਕੋਲ ਜਦੋਂ ਗੁਣ ਹੈ, ਤੁਹਾਡੇ ਪੈਰ ਧਰਤੀ ਤੇ ਲੱਗੇ ਹੋਏ ਆ, ਬੈਠਣ ਦੀ ਜਗ੍ਹਾ ਕੁਦਰਤ ਨੇ ਤੁਹਾਨੂੰ ਦੇ ਦੇਣੀ ਹੈ। ਤੇ ਜਦੋਂ ਤੁਸੀਂ ਹਰ ਚੀਜ਼ ਵੱਲ ਦੂਜੇ ਵੱਲ ਦੇਖਣਾ ਹੈ, ਤੇ ਫਿਰ ਤੇ ਸਾਨੂੰ ਜਾਂ ਦੂਜੇ ਵਰਗਾ ਬਣਨਾ ਪੈਣਾ ਜਾਂ ਆਪਣੇ ਵਰਗਾ ਦੂਜੇ ਨੂੰ ਬਣਾਉਣਾ ਪੈਣਾ। ਇਹ ਮੇਨ ਗੱਲ ਬਹੁਤ ਜ਼ਰੂਰੀ ਆ ਹਰ ਕਿਸੇ ਦੀ ਜ਼ਿੰਦਗੀ 'ਚ। ਇਸ ਕਰਕੇ ਆਪਣੇ ਲਈ ਆਪਣੀ ਕਿਸਮਤ ਦੇ ਵਿੱਚ ਆਪਣਾ ਕੰਮਕਾਰ ਕਰੋ, ਆਪਣੇ ਪੈਰਾਂ ਤੇ ਖੜੋ, ਚੰਗੀ ਚੀਜ਼ ਸਿੱਖੋ। ਠੀਕ ਹੈ, ਪੜ੍ਹਾਈ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ, ਪਰ ਹੱਥ ਦਾ ਗੁਣ ਜ਼ਿਆਦਾ ਜ਼ਰੂਰੀ ਹੈ। ਠੀਕ ਹੈ ਜੀ, ਅੱਜ 29 ਮਈ 2024 ਦਿਨ ਬੁੱਧਵਾਰ ਦਾ ਹੋ ਗਿਆ, ਛਠੀ ਤਿਥੀ ਹੈ ਅੱਜ, ਤੇ ਨਾਲ ਸ਼ਰਵਣ ਨਕਸ਼ਤਰ ਸਵੇਰੇ 8:39 ਮਿੰਟ ਤੱਕ, ਉਸ ਤੋਂ ਬਾਅਦ ਧਨਿਸ਼ਟਾ ਨਕਸ਼ਤਰ ਵਿੱਚ ਚੰਦਰ ਮਹਾਰਾਜ ਜੋ ਨੇ ਮਕਰ ਰਾਸ਼ੀ ਵਿੱਚ ਹੀ ਰਹਿਣਗੇ। ਠੀਕ ਹੈ, ਅੱਜ ਪੂਰਾ ਦਿਨ ਮਕਰ ਰਾਸ਼ੀ ਵਿੱਚ ਚੱਲਣਗੇ।
ਬੁੱਧਵਾਰ ਵਾਲੇ ਦਿਨ ਮਕਰ ਰਾਸ਼ੀ 'ਚ ਰਾਤ ਨੂੰ 8:06 ਤੱਕ। ਭਦਰਾ 1:40 ਤੋਂ ਸ਼ੁਰੂ ਹੋ ਜਾਏਗੀ, 24:42 ਤੱਕ ਚੱਲੇਗੀ। ਪੰਚਕ ਆਰੰਭ ਹੋਣ ਜਾਣੀ ਹੈ ਜੀ ਅੱਜ, ਧਿਆਨ ਰੱਖੋ, ਪੰਚਕ ਅੱਜ ਆਰੰਭ ਹੋ ਜਾਏਗੀ ਤਕਰੀਬਨ ਰਾਤ ਨੂੰ 8:06 ਤੱਕ ਤੇ 5 ਦਿਨ ਚੱਲੇਗੀ। ਬੁੱਧ ਅੱਜ ਕ੍ਰਿਤਿਕਾ ਨਕਸ਼ਤਰ 'ਚ ਸ਼ਾਮ ਨੂੰ 4:14 ਤੇ ਜਾਣਗੇ, ਪਰ ਬ੍ਰਿਖ ਰਾਸ਼ੀ ਵਿੱਚ ਜਾਣਗੇ 31 ਤਰੀਕ ਨੂੰ। ਅੱਜ ਕ੍ਰਿਤਿਕਾ ਯਾਨੀ ਸੂਰਜ ਦੇ ਨਕਸ਼ਤਰ 'ਚ ਕੰਮ ਕਰਨਗੇ ਮੰਗਲ ਦੇ ਘਰ ਬੈਠ ਕੇ, ਜੋ ਸ਼ੁਭ ਹੀ ਹੈ, ਚੰਗਾ ਹੀ ਹੈ। ਮੰਗਲ ਤੇ ਬੁੱਧ ਦਾ ਮਿੱਤਰ ਨਹੀਂ ਹੈ, ਪਰ ਸੂਰਜ ਦੇ ਮਿੱਤਰ ਹੀ ਹੈ ਨਾ, ਤਾਂ ਇਸ ਕਰਕੇ ਚੰਗਾ ਹੋ ਜਾਏਗਾ। 2-3 ਦਿਨ ਬਾਅਦ ਇਹਨੇ ਰਾਸ਼ੀ ਪਰਿਵਰਤਨ ਕਰ ਦੇਣਾ ਤੇ ਹੋਰ ਅੱਛਾ ਹੋ ਜਾਏਗਾ, ਠੀਕ ਹੈ। ਚਲੋ, ਕੀ ਪ੍ਰਭਾਵ ਪਵੇਗਾ? ਰਾਹੂ ਕਾਲ ਦਾ ਟਾਈਮ ਦੱਸ ਦਈਏ ਜੀ ਤੁਹਾਨੂੰ। ਅੱਜ ਬੁੱਧਵਾਰ ਵਾਲੇ ਦਿਨ 12 ਵਜੇ ਤੋਂ ਲੈ ਕੇ 1:30 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ, ਠੀਕ ਹੈ। ਹੁਣ ਆਪਾਂ ਜਾਣਦੇ ਹਾਂ ਐਸਟ੍ਰੋਲੋਜੀ ਦੇ ਮੁਤਾਬਕ ਤੇ ਪ੍ਰੋਗਰਾਮ ਦੇ ਅਖੀਰ ਵਿੱਚ Vaastu Tip ਵੀ ਦੱਸਾਂਗੇ। ਪਰਿਵਾਰਿਕ ਇਕਜੁੱਟਤਾ ਲਈ, ਆਪਣੀ ਸੈਲਫ ਕੌਨਫੀਡੈਂਸ ਲਈ ਕਿਹੜੇ ਗ੍ਰਹਿ ਨੂੰ ਮਜ਼ਬੂਤ ਕਰਨਾ, ਇਸ ਬਾਰੇ ਜਾਣਕਾਰੀ ਦੇਵਾਂਗੇ। ਐਰਿਸ ਯਾਨੀ ਮੇਸ਼ ਰਾਸ਼ੀ ਵਾਲਿਆਂ ਦਾ ਦੇਖਿਆ ਜਾਵੇ ਤਾਂ 10ਵੇਂ ਚੰਦਰਮਾ ਪਰ ਮੰਗਲ ਦਾ ਨਕਸ਼ਤਰ ਅੱਜ ਅੱਛਾ ਹੈ, ਕੌਨਫੀਡੈਂਸ ਵਧਾਏਗਾ। ਕੱਲ ਕਾਫੀ ਖਰਚੇ ਹੋਏ ਤੇ ਅੱਜ ਪੈਸੇ ਨੂੰ ਕਮਾਉਣ ਦਾ ਦਿਨ ਰਹੇਗਾ। ਆਪਣੇ ਆਪ 'ਚ ਰਹਿਣਾ, ਆਪਣੇ ਲਈ ਸੋਚਣਾ ਬੜੀ ਵਧੀਆ ਸ਼ੁਭਤਾ ਦੇਵੇਗਾ ਤੁਹਾਨੂੰ, ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਧਿਆਨ ਬਸ ਇਸ ਚੀਜ਼ ਦਾ ਰੱਖਣਾ ਹੈ ਕਿ ਹਰਾ ਰੰਗ ਅੱਜ ਬਿਲਕੁਲ ਵੀ ਨਹੀਂ ਪਾਉਣਾ। ਟੌਰਸ ਬ੍ਰਿਖ ਰਾਸ਼ੀ ਵਾਲੇ, ਸਿਤਾਰੇ ਬ੍ਰਿਖ ਰਾਸ਼ੀ ਵਾਲਿਆਂ ਦੇ ਆਪਣੀ ਪਰਸਨੈਲਿਟੀ ਨੂੰ ਨਿਖਾਰਨ ਵਾਲੇ ਰਹਿਣਗੇ। ਥੋੜੀ ਜ਼ਿਆਦਾ ਭੱਜ ਨੱਠ ਕਰਨੀ ਪਵੇਗੀ ਹਰ ਕੰਮ ਲਈ। ਚੰਗਾ ਨਤੀਜੇ ਦੀ ਆਸ ਚਾਹੁੰਦੇ ਹੋ ਤਾਂ ਮਿਹਨਤ ਡਬਲ ਨਹੀਂ ਟ੍ਰਿਪਲ ਕਰੋ, ਤਾਂ ਸੱਚ ਜਾਣੋ ਚੰਗਾ ਨਤੀਜਾ ਮਿਲੇਗਾ। ਕੋਈ ਪੇਪਰ ਦੇਣਾ ਹੈ ਤਾਂ 31 ਤਰੀਕ ਤੋਂ ਬਾਅਦ ਦੋ, ਰਿਜ਼ਲਟ ਆਪਣੇ ਮੁਤਾਬਕ ਆਵੇ ਤਾਂ ਥੋੜਾ ਮੋਬਾਈਲ ਤੋਂ ਦੂਰੀ ਵੀ ਬਣਾਓ। ਮੱਥੇ ਤੇ ਚੰਦਨ ਅੱਜ ਵੀ ਲਾਓ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਮਿਥੁਨ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਜੋ ਨੇ ਗ੍ਰਹਿਾਂ ਦੇ ਮੁਤਾਬਕ ਚੰਦਰ ਚਲੇ ਗਿਆ 8ਵੇਂ ਸਥਾਨ ਤੇ, ਮੰਗਲ ਦਾ ਨਕਸ਼ਤਰ ਮਿੱਤਰ ਨਹੀਂ ਹੈ। ਦੋਨੋਂ ਹੀ, ਇੱਕ ਤਾਂ ਚੰਦਰ 8ਵੇਂ ਸਥਾਨ ਤੇ, ਦੇਖੋ ਧਨ ਸਥਾਨ ਦਾ ਮਾਲਕ 8ਵੇਂ ਬੈਠ ਗਿਆ, ਤੇ ਦੂਜਾ ਮੰਗਲ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਕਨਫਿਊਜ਼ ਹੋਏ ਤੁਸੀਂ, ਡਿਸੀਜਨ ਲੈਣ ਵਿੱਚ ਕਨਫਿਊਜ਼ ਹੋਏ, ਪ੍ਰੇਮ ਸੰਬੰਧਾਂ ਵਿੱਚ ਕਨਫਿਊਜ਼ ਹੋਏ, ਆਪਣੀ ਅਹਿਮੀਅਤ ਨੂੰ ਲੈ ਕੇ ਕਿ ਸਾਨੂੰ ਕੋਈ ਪੁੱਛਦਾ ਹੀ ਨਹੀਂ, ਸਾਡੀ ਤੇ ਕਦਰ ਹੀ ਨਹੀਂ ਹੈ। ਬਸ ਇਦਾਂ ਦੀਆਂ ਗੱਲਾਂ ਦਿਮਾਗ 'ਚ ਘਰ ਕਰਨਗੀਆਂ, ਮਨ ਉਦਾਸ ਹੋਏਗਾ ਕਿ ਤੁਹਾਨੂੰ ਹਰ ਕੋਈ ਐਵੇਂ ਹੀ ਸੁਣਾਉਂਦਾ ਰਹਿੰਦਾ ਹੈ। ਚਲੋ ਕੋਈ ਨਹੀਂ, ਮਾਂ ਦਾ ਆਸ਼ੀਰਵਾਦ ਲੈ ਕੇ ਦਿਨ ਦੀ ਸ਼ੁਰੂਆਤ ਕਰੋ, ਬਹਿਸਬਾਜ਼ੀ ਤੋਂ ਬਚੋ ਤੇ ਪਤਾਸੇ ਦਾ ਸੇਵਨ ਜ਼ਰੂਰ ਕਰ ਲਓ। ਕੈਂਸਰ ਕਰਕ ਰਾਸ਼ੀ ਵਾਲੇ, ਮੰਗਲ ਦਾ ਨਕਸ਼ਤਰ ਮਿੱਤਰ, ਸਰਕਾਰੀ ਨੌਕਰੀ ਕਰਨ ਵਾਲਿਆਂ ਲਈ ਪ੍ਰਤਿਸ਼ਠਾਵਾਨ ਲੋਕਾਂ ਦੀ ਮਦਦ ਨਾਲ ਨੇਮ ਫੇਮ ਵਧੇਗਾ, ਅੱਛੀ ਲੋਕਾਂ ਦੀ ਸੰਗਤ ਹੋਏਗੀ, ਬਾਹਰ ਖਾਣਾ ਖਾਣ ਦਾ ਪ੍ਰੋਗਰਾਮ, ਮੂਵੀ ਦੇਖਣ ਦਾ ਪ੍ਰੋਗਰਾਮ ਬਣ ਸਕਦਾ। ਗਰਮੀ ਤੋਂ ਜ਼ਰੂਰ ਬਚਣਾ ਹੈ, ਮੰਗਲ ਦਾ ਨਕਸ਼ਤਰ ਹੈ, ਗੁੱਸੇ ਤੇ ਵੀ ਕੰਟਰੋਲ ਰੱਖਣਾ ਹੈ। ਗੁਲਾਬੀ ਰੰਗ ਪਹਿਨੋ ਤੇ ਕੱਚ ਦਾ ਗਲਾਸ ਅੱਜ ਵੀ ਨਾ ਵਰਤੋ। ਲਿਓ ਸਿੰਘ ਰਾਸ਼ੀ ਵਾਲੇ, ਦਿਨ ਠੀਕ ਜਾਏਗਾ, ਥੋੜੀ ਜਿਹੀ ਪਰੇਸ਼ਾਨੀ ਤੁਹਾਨੂੰ ਆਪਣੇ ਪਰਿਵਾਰ ਵਿੱਚ, ਕਹਿ ਸਕਦੇ ਆਪਾਂ ਨਾਨਕੇ ਦਾਦਕੇ ਪਰਿਵਾਰ ਵਿੱਚ ਕਿਸੇ ਦੀ ਸਿਹਤ ਨੂੰ ਲੈ ਕੇ ਤੇ ਤੁਹਾਡੀ ਆਪਣੀ ਅੱਖਾਂ ਦੀ ਪ੍ਰੋਬਲਮ ਨੂੰ ਲੈ ਕੇ ਹੋ ਸਕਦੀ ਆ। ਕੱਚੀ ਲੱਸੀ ਦੇ ਛਿੱਟੇ ਅੱਖਾਂ ਤੇ ਜ਼ਰੂਰ ਮਾਰ ਲੈਣੇ ਆ ਤੇ ਬੁੱਧ ਨੂੰ ਸ਼ੁਭ ਕਰਨ ਲਈ ਪੰਛੀਆਂ ਨੂੰ ਹਰੀ ਮੂੰਗੀ ਪਾ ਦੇਣੀ ਆ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ ਥੋੜੇ ਬਹੁਤਾ ਜਿਹਾ ਘਰ 'ਚ ਕੰਸਟਰਕਸ਼ਨ ਦਾ ਕੰਮ, ਛੋਟੀ ਮੋਟੀ ਜਿਹੀ ਰਿਪੇਅਰ ਦਾ ਕੰਮ ਕਰਵਾ ਰਹੇ ਹੋ ਤੁਸੀਂ, ਹੋ ਜਾਏਗਾ। ਲਗਜ਼ਰੀ ਚੀਜ਼ਾਂ ਦਾ ਸੁੱਖ ਮਿਲੇਗਾ। ਮਿਸ਼ਰੀ ਦਾ ਸੇਵਨ ਅੱਜ ਵੀ ਕਰ ਲੈਣਾ ਤੁਸੀਂ। ਮੰਗਲ ਦਾ ਨਕਸ਼ਤਰ ਮਿੱਤਰ ਨਹੀਂ ਹੈ, ਇਸ ਕਰਕੇ ਆਪਣੀ ਬਾਣੀ 'ਚ ਮਿਠਾਸ ਰੱਖੋ। ਤੁਹਾਡੀ ਜ਼ੁਬਾਨ ਦੀ ਵਜ੍ਹਾ ਨਾਲ ਕੁਛ ਨਾ ਕੁਛ ਕੰਮ ਕਾਰ ਖਰਾਬ ਹੋ ਸਕਦੇ ਆ, ਠੀਕ ਹੈ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲੇ, ਤੁਲਾ ਰਾਸ਼ੀ ਦੇ ਲਈ ਕਿਸੇ ਪੇਪਰ ਵਰਕ ਨੂੰ ਲੈ ਕੇ ਪਰੇਸ਼ਾਨੀ ਜੋ ਹੈ ਵਧੀ ਰਹੇਗੀ। ਕਿਸੇ ਦੀ ਮਦਦ ਨਾਲ ਕੀਤੇ ਕੰਮ ਅੱਗੇ ਵਧਣਗੇ, ਪਰ ਕਿਸੇ ਤੇ ਅੱਖਾਂ ਬੰਦ ਕਰਕੇ ਕੀਤਾ ਭਰੋਸਾ, ਕਿਉਂਕਿ ਸ਼ੁੱਕਰ 8ਵੇਂ ਸਥਾਨ ਵਿੱਚ ਹੈ, ਪੈਸਾ ਫਸਾ ਦੇਵੇਗਾ। ਪਹਿਲਾਂ ਕੰਮ ਤੇ ਫਿਰ ਬਾਅਦ ਵਿੱਚ ਪੈਸਾ ਦੋਗੇ ਤਾਂ ਸਮਝੋ ਇਹ ਗ੍ਰਹਿਾਂ ਦੀ ਐਨਰਜੀ 31 ਤਰੀਕ ਤੱਕ ਸ਼ੁਭਤਾ ਦਾ ਫਲ ਦੇ ਜਾਏਗੀ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਵ੍ਰਿਸ਼ਚਿਕ ਰਾਸ਼ੀ ਦੇ ਲਈ ਜੋ ਮੰਗਲ ਦਾ ਨਕਸ਼ਤਰ ਅੱਜ ਮਿੱਤਰ, ਆਪਣੇ ਲਈ ਸੋਚਣਾ, ਆਪਣੇ ਆਪ ਲਈ ਸੋਚਣਾ, ਕੌਨਫੀਡੈਂਸ ਹੋਣਾ ਸਭ ਤੋਂ ਜ਼ਰੂਰੀ ਕੀ ਆ ਕਿ ਹਰ ਕੰਮ ਕਰ ਲੈਣ ਦੀ ਹਿੰਮਤ ਤੁਹਾਡੀ ਅੱਜ ਵਧੀ ਰਹੇਗੀ ਤੇ ਪੂਰੀ ਤਰ੍ਹਾਂ ਨਾਲ ਫੈਮਿਲੀ ਨੂੰ ਲੀਡ ਕਰਕੇ ਚੱਲੋਗੇ ਤੁਸੀਂ। ਖਰਚੇ ਦੀ ਕੋਈ ਪ੍ਰੋਬਲਮ ਨਹੀਂ ਆਏਗੀ। ਸ਼ਾਪਿੰਗ ਪਰ ਫਿਰ ਵੀ ਥੋੜਾ ਜਿਹਾ ਸੋਚ ਸਮਝ ਕੇ ਕਰੋ। ਵਾਧੂ ਚੀਜ਼ਾਂ ਕਿਉਂ ਲੈਣੀਆਂ ਜਿਨ੍ਹਾਂ ਦਾ ਤੁਹਾਨੂੰ ਲੱਗਦਾ ਕਿ ਹਜੇ ਮਹੱਤਵ ਨਹੀਂ ਹੈ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਸ਼ੁਭ ਸ਼ੁਭ ਬੋਲਣਾ, ਚੰਗਾ ਚੰਗਾ ਬੋਲਣਾ। ਮੰਨ ਲਓ ਸ਼ਬਦਾਂ ਦੇ ਕੰਟਰੋਲ ਰੱਖੋਗੇ ਤਾਂ ਕੁਦਰਤੀ ਤੌਰ ਤੇ ਤੁਹਾਡਾ ਆਪਣੇ ਆਪ ਤੇ ਵੀ ਤੇ ਪਰਿਵਾਰ ਤੇ ਕੰਟਰੋਲ ਰਹੇਗਾ। ਨਸ਼ੇ ਤੋਂ ਦੂਰੀ ਬਣਾ ਕੇ ਰੱਖੋ, ਜ਼ਿਆਦਾ ਜ਼ਰੂਰੀ ਹੈ ਮੱਥੇ ਤੇ ਦੁੱਧ ਲਾਣਾ, ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਇਹੋ ਜਿਹੇ ਦੋਸਤਾਂ ਦੀ ਸੰਗਤ ਕਰਨਾ ਨਾ ਕਰਨਾ ਜੋ ਤੁਹਾਨੂੰ ਨਸ਼ੇ ਵਾਲੇ ਪਾਸੇ ਲੈ ਕੇ ਜਾਣ। ਬਿਲਕੁਲ ਆਪਣੇ ਪਰਿਵਾਰ ਦੀ ਸਲਾਹ ਨਾਲ ਚੱਲੋ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਮਕਰ ਰਾਸ਼ੀ ਦੇ ਲਈ ਚੰਦਰ ਲਗਨ ਵਿੱਚ, ਥੋੜਾ ਜਿੱਦੀ ਅੜ ਕੇ ਬਣ ਕੇ ਕੋਈ ਕੰਮ ਨਹੀਂ ਕਰਨਾ ਤੇ ਤੁਸੀਂ ਵੀ ਥੋੜਾ ਬੁੱਧ ਚੌਥੇ ਸਥਾਨ 'ਚ ਚੱਲ ਰਿਹਾ ਤਾਂ ਪਾਰੇ ਤੇ ਕੰਟਰੋਲ ਰੱਖੋ। ਘਰ 'ਚ ਥੋੜੀ ਬਹੁਤੀ ਜੀ ਉਦਾਸੀ, ਦਿਲ 'ਚ ਉਦਾਸੀ ਰਵੇਗੀ ਕਿਉਂਕਿ ਚੰਦਰ ਲਗਨ 'ਚ ਥੋੜਾ ਜਿਹਾ ਨਜ਼ਲਾ, ਜ਼ੁਕਾਮ, ਛਿੱਕਾਂ ਥੋੜਾ ਦਿਮਾਗ ਤੇ ਬੋਝ ਵੀ ਦੇ ਜਾਂਦਾ ਹੈ। ਤਾਂ ਚਾਂਦੀ ਦੇ ਗਲਾਸ 'ਚ ਪਾਣੀ ਤੇ ਜ਼ਰੂਰੀ ਪੀਣਾ ਹੈ ਤੇ ਉਸ ਤੋਂ ਨਾਲ ਤੁਸੀਂ ਕੀ ਕਰਨਾ ਹੈ ਕਿ ਕਾਲੀ ਦਾਲ ਅੱਜ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਬੁੱਧਵਾਰ ਦਾ ਦਿਨ ਹੈ ਤੇ ਵਧੀਆ ਰਹੇਗਾ ਅਗਰ ਕੰਜਕਾਂ ਨੂੰ ਖੱਟੀਆਂ ਟੌਫੀਆਂ ਦੇ ਦਿਓ। ਅਕਿਊਰਸ ਕੁੰਭ ਰਾਸ਼ੀ ਵਾਲੇ, ਸ਼ਨੀ ਲਗਨ ਚ ਨਜ਼ਰਾਂ ਤੋਂ ਬਚੋ, ਖਰਚੇ ਕੰਟਰੋਲ ਕਰਕੇ ਚੱਲੋ। ਸਮਾਜਿਕ ਤੌਰ ਤੇ ਕੋਈ ਨਾ ਕੋਈ ਨੇਮ ਫੇਮ ਖਰਾਬ ਹੋ ਸਕਦਾ ਹੈ, ਸਮਾਜਿਕ ਤੌਰ ਤੇ ਕੋਈ ਨਾ ਕੋਈ ਐਲੀਗੇਸ਼ਨ ਤੋਹਮਤ ਲੱਗ ਸਕਦੀ ਹੈ। ਬਸ ਧਿਆਨ ਆਪਣੀ ਸਿਹਤ ਦਾ ਵੀ ਰੱਖਣਾ ਹੈ ਤੇ ਤੋਹਮਤ ਤੋਂ ਵੀ ਬਚ ਕੇ ਰਹਿਣਾ ਹੈ, ਠੀਕ ਹੈ। ਨਾਲ ਇੱਕ ਨਾਰੀਅਲ ਤੁਸੀਂ ਅੱਜ ਜਲ ਪ੍ਰਵਾਹ ਕਰ ਸਕਦੇ ਹੋ ਉੱਪਰ। ਪਾਈਸਿਸ ਮੀਨ ਰਾਸ਼ੀ ਵਾਲੇ, ਮੀਨ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਮੀਨ ਰਾਸ਼ੀ ਦੇ ਲਈ ਜੋ ਬ੍ਰਹਿਸਪਤ ਹੈ ਉਹਦੀ ਐਨਰਜੀ ਬਿਲਕੁਲ ਸ਼ੁਭ ਚੱਲੇਗੀ। ਬ੍ਰਹਿਸਪਤ ਜੋ ਹੈ ਉਹ ਤੀਸਰੇ ਸਥਾਨ ਵਿੱਚ ਨੇਮ ਫੇਮ ਦੇ ਰਿਹਾ, ਤਰੱਕੀ ਦੇ ਰਿਹਾ ਤੁਹਾਨੂੰ। ਤੇ ਮੰਗਲ ਜਦੋਂ ਇੱਥੋਂ ਨਿਕਲ ਜਾਏਗਾ, ਹੁਣ ਬੁੱਧ ਨੇ ਸੂਰਜ ਨਾਲ ਤੀਜੇ ਸਥਾਨ ਵਿੱਚ ਚਲੇ ਜਾਣਾ ਤੇ ਮੰਗਲ ਨਿਕਲ ਕੇ ਧਨ ਸਥਾਨ ਵਿੱਚ ਆਏਗਾ ਤੇ ਮੰਗਲ ਰਾਹੂ ਦੀ ਜੁਤੀ ਦਾ ਫਲ ਜੋ ਹੈ ਉਹ ਤੁਹਾਨੂੰ ਜੋ ਦੇ ਰਿਹਾ ਸੀ, ਕਾਫੀ ਸਿਹਤ ਪ੍ਰਤੀ ਪ੍ਰੋਬਲਮ ਦੇ ਰਿਹਾ ਸੀ, ਉਹ ਸਹੀ ਹੋ ਜਾਏਗਾ। ਤੇ ਕੀ ਕਰਨਾ ਤੁਸੀਂ? ਰਾਹੂ ਨੂੰ ਸ਼ਾਂਤ ਕਰਨ ਦੇ ਲਈ ਦੁੱਧ ਮਲ ਕੇ ਨਹਾਉਣਾ ਤੇ ਆਪਣੇ ਕੋਲ ਚਾਂਦੀ ਜ਼ਰੂਰ ਰੱਖਣੀ ਹੈ ਤਾਂ ਕਿ ਰਾਹੂ ਸ਼ਾਂਤ ਰਵੇ। ਮੰਗਲ ਦਾ ਨਕਸ਼ਤਰ ਮਿੱਤਰ ਹੈ, ਧਨ, ਕੰਮਕਾਰ, ਬਿਜ਼ਨਸ ਬਿਲਕੁਲ ਅੱਛਾ ਚੱਲੇ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਜਾਣਿਆ ਸਿਤਾਰਿਆਂ ਦੇ ਹਿਸਾਬ ਨਾਲ ਕਿੱਦਾਂ ਅਸੀਂ ਦਿਨ ਨੂੰ ਬੈਸਟ ਬਣਾ ਸਕਦੇ ਹਾਂ। ਵਾਸਤੂ ਦੇ ਹਿਸਾਬ ਨਾਲ ਕਈ ਵਾਰੀ ਸਾਡਾ ਇਮੋਸ਼ਨਲੀ ਤੌਰ ਤੇ ਆਪਣੇ ਆਪ ਨੂੰ ਸਟਰੋਂਗ ਬਣਾਉਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ। ਕਈ ਵਾਰੀ ਦਿਨ ਵਿੱਚ, ਮੈਂ ਦੱਸਿਆ ਸੀ ਨਾ ਕੱਲ ਵੀ ਕਿ ਔਰਾ ਚੇਂਜ ਹੁੰਦਾ ਏ, ਵਕਤ ਹੁੰਦਾ ਏ, ਤਾਂ ਸਮਝੋ ਬਹੁਤ ਨੈਗੇਟਿਵ ਵਿਚਾਰ ਆ ਰਹੇ ਆ, ਬਿਨਾਂ ਵਜ੍ਹਾ ਤੋਂ ਪਰੇਸ਼ਾਨੀ ਘਰ ਵਿੱਚ ਹਰ ਕੋਈ ਸਾਨੂੰ ਦੇ ਰਿਹਾ ਹੈ ਜਾਂ ਇਹੋ ਜਿਹੀ ਖਬਰ ਸੁਣਨ ਨੂੰ ਮਿਲੇ, ਤਾਂ ਚੁੱਪਚਾਪ ਕਿਤੇ ਇਕਾਂਤ ਜਗ੍ਹਾ ਵਿੱਚ ਬੈਠੋ ਤੇ ਆਪਣੇ ਬਾਰੇ ਸੋਚੋ ਕਿ ਕੀ ਕਰਨ ਆਏ ਸੀ ਦੁਨੀਆ 'ਚ, ਸਿਰਫ ਇਹੀ ਚੀਜ਼ਾਂ ਕਰਨ ਆਏ ਸੀ ਕਿ ਦੁਨੀਆ ਦੀ ਸੁਣਨ ਹੀ ਆਏ ਸੀ, ਹਨਾ? ਤੇ ਆਪਣੇ ਆਪ ਨੂੰ ਐਨਰਜੀ ਇਹ ਦਿਓ ਕਿ ਕਰਜ਼ਾ ਥੋੜਾ ਦੇਣਾ ਕਿਸੇ ਦਾ, ਕੱਲੇ ਆਏ ਆ ਤੇ ਕੱਲੇ ਹੀ ਜਾਣਾ ਹੈ, ਤੇ ਕਿਉਂ ਜਾਣਾ ਹੈ ਇਦਾਂ ਜਦੋਂ ਉਹਨੇ ਲੈ ਹੀ ਜਾਣਾ ਇੱਕ ਦਿਨ, ਠੀਕ? ਤੇ ਆਪਣੀ ਪ੍ਰੋਬਲਮ ਨੂੰ ਇੱਕ ਪੇਪਰ ਤੇ ਲਿਖੋ। ਤੇ ਹੁਣ ਮਨ ਦੀ ਮਜ਼ਬੂਤੀ ਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਉਪਾਅ ਇਹ ਆ ਕਿ ਥੋੜਾ ਜਿਹਾ ਮਿੱਠਾ ਦੁੱਧ ਲੈ ਕੇ ਬੋਹੜ ਦੀ ਜੜ ਤੇ ਪਾਓ। ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਡਿਪਰੈਸ਼ਨ ਹੈ, ਕਿਸੇ ਵੀ ਤਰ੍ਹਾਂ ਰੋਗ ਬਿਮਾਰੀ ਦੀ ਚਿੰਤਾ ਹੈ, ਘਰ ਪਰਿਵਾਰ ਦੀ ਚਿੰਤਾ ਹੈ, ਤਾਂ ਥੋੜਾ ਜਿਹਾ ਮਿੱਠਾ ਦੁੱਧ ਲਓ, ਬੋਹੜ ਦੀ ਜੜ ਤੇ ਪਾਓ ਤੇ 48 ਦਿਨ ਲਗਾਤਾਰ ਮੱਥਾ, ਜੀਭ, ਧੁੰਨੀ ਤੇ ਉਹਦਾ ਟਿੱਕਾ ਲਗਾਓ, ਬਿਲਕੁਲ ਠੀਕ ਹੋ ਜਾਣਗੇ। ਬੋਹੜ ਬਰੋਟਾ ਬ੍ਰਹਿਸਪਤ ਦਾ ਮੰਨਿਆ ਜਾਂਦਾ ਹੈ, ਜੀਵਨ ਦੀ ਆਸ਼ਾ, ਤੇ ਉਹਦੀਆਂ ਜੜੀਆਂ ਬੂਟੀਆਂ ਤੇ ਉਸ ਜਗ੍ਹਾ ਤੇ ਹਜ਼ਾਰਾਂ ਬੈਠੇ ਹੋਏ ਜੀਵ ਜੰਤੂ, ਉਹ ਵੀ ਦੀ ਐਨਰਜੀ ਵੀ ਨਾਲ ਹੀ ਮਿਲ ਜਾਂਦੀ ਹੈ। ਠੀਕ ਹੈ ਸੀ Vaastu Tip. ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।